ਕਿੰਨਾ ਫਰਾਡ ਕਰ ਗਿਆ ਕਰੀਬ ਇਹ?
ਘੱਟ ਤੋਂ ਘੱਟ 2 ਕਰੋੜ, ਡੇਢ ਤੋਂ ਉੱਤੇ ਆ ਤੇ 2 ਕਰੋੜ ਦੇ ਵਿੱਚ ਵਿੱਚ ਹੋਊਗਾ।
ਕਿੰਨੇ ਪੈਸਿਆਂ ਦਾ ਫਰਾਡ ਆਇਆ ਤੁਹਾਡੇ?
ਮੇਰਾ ਜੀ 3,85,000 ਰੁਪਇਆ ਮੇਰਾ ਤੇ 2 ਲੱਖ ਰੁਪਇਆ ਮੇਰੇ ਬੇਟੇ ਦਾ। 2,45,000 ਬਾਈ ਹੈਂਡ ਮੇਰੇ ਤੋਂ ਨਗਦ ਲੈ ਗਿਆ। ਸਾਨੂੰ ਇਹਦੇ ਨਾਲ ਹੋ ਗਏ 10 ਸਾਲ ਵਰਤਦਿਆਂ ਨੂੰ ਜੀ। 10 ਸਾਲਾਂ ਦੇ ਪੈਸੇ ਦੇ ਤੇ ਲੈ ਲਏ, ਦੇ ਤੇ ਲੈ ਲਏ। 10 ਸਾਲਾਂ ਬਾਅਦ ਠੱਗੀ ਮਾਰ ਗਿਆ। ਇੱਥੋਂ ਲਾਗੇ ਬੰਨੇ ਮੇਰਾ 70 80 ਘਰ ਹੋਣਗੇ।
ਕਿੰਨੇ ਪੈਸੇ ਤੁਹਾਡੇ?
1,40,000 ਰੁਪਏ ਜੀ।
1,40,000?
ਹਾਂਜੀ।
ਤੇ ਖਤਮ ਹੋ ਗਏ ਸਾਰੇ?
ਹਾਂਜੀ।
ਰਵੀ ਜੀ, ਕਿੰਨੇ ਪੈਸੇ ਨੇ ਤੁਹਾਡੇ?
ਮੇਰਾ ਲੱਖ ਰੁਪਏ ਜੀ।
ਡੁੱਬ ਗਏ ਆ?
ਡੁੱਬ ਗਏ।
ਕਿੰਨੇ ਟਾਈਮ ਦਾ ਯਕੀਨ ਬਣਾਇਆ ਸੀ?
ਯਕੀਨ ਤਾਂ ਬਹੁਤ ਚਿਰ ਦਾ ਸੀ, 25 30 ਸਾਲ ਤੋਂ ਉੱਥੇ ਹੀ ਰਹਿ ਰਿਹਾ।
ਅੱਛਾ, ਤੁਹਾਡੇ ਪੈਸੇ ਕਿੰਨੇ ਸੀ?
ਮੇਰਾ 1.5 ਲੱਖ ਰੁਪਏ ਅਮਾਉਂਟ ਹੈਗਾ। ਬਹੁਤ ਵਿਸ਼ਵਾਸ, 7-8 ਸਾਲ ਤੋਂ ਅਸੀਂ ਉਹਨਾਂ ਨਾਲ ਮਿਲ ਰਹੇ ਹਾਂ। ਪੈਸੇ ਦੇ ਵੀ ਰਿਹਾ, ਸਹੀ ਤਰੀਕੇ ਨਾਲ ਲੈ ਵੀ ਰਿਹਾ ਹੈਗਾ। ਸਾਰਿਆਂ ਦੀ ਅਮਾਉਂਟ ਜੇ ਅਕਾਊਂਟ ਕਰੀਏ ਤਾਂ ਘੱਟੋ ਘੱਟ 1.5 ਤੋਂ 2 ਕਰੋੜ ਰੁਪਏ ਬਣਦਾ।
2 ਕਰੋੜ ਦੇ ਆਸ-ਪਾਸ ਫਰਾਰ ਹੋ ਗਿਆ ਲੈ ਕੇ?
ਬਿਲਕੁਲ ਫਰਾਰ ਹੋ ਗਿਆ ਜੀ।
ਕਿੰਨੇ ਪੈਸੇ ਤੁਹਾਡੇ?
2,85,000।
ਤੁਸੀਂ ਵੀ ਉੱਥੋਂ ਦੇ ਰਹਿਣ ਵਾਲੇ ਹੋ?
हाँ, सूरनगर।
ਉਸੇ ਮੁਹੱਲੇ ਦੇ?
उसी मोहल्ले के, हाँ।
ਤੁਹਾਡਾ?
ਮੇਰਾ ਨਾਮ ਪਵਨ ਕੁਮਾਰ ਆ।
ਤੁਹਾਡੇ ਕਿੰਨੇ ਪੈਸੇ ਆ?
ਮੇਰੇ ਫਾਦਰ ਸਾਹਿਬ ਨੇ 2,85,000 ਮੇਰੇ ਅਮਾਉਂਟ ਆ, ਪਲੱਸ ਮੇਰੇ ਮੈਂਬਰ ਦੇ ਪੰਜ ਛੇ ਮੇਰੇ ਮੈਂਬਰ ਨੇ।
ਉਹ ਕਿੰਨੀ ਅਮਾਉਂਟ ਆ ਉਹਨਾਂ?
ਉਹ ਵੀ 70 75 75 75 ਦੇ।
ਮਤਲਬ 8-10 ਲੱਖ ਰੁਪਏ ਬਣ
10 ਲੱਖ ਰੁਪਈਆ ਹੋ ਗਿਆ ਆਪਣਾ ਜੀ।
2 ਲੱਖ ਦੇ ਤਕਰੀਬਨ ਹੈਗਾ ਸਾਡਾ। ਕੋਈ ਕਰਿਆਨੇ ਦਾ ਸਮਾਨ ਜਾਂਦਾ ਰਿਹਾ, ਕੋਈ ਲੈਣ ਦੇਣ ਵੀ ਕਰਦੇ ਰਹੇ ਆ ਤੇ ਹੁਣ ਪਤਾ ਲੱਗਿਆ ਜਦੋਂ ਤੇ ਹੁਣ ਇਹ ਫਰਾਡ ਹੋ ਗਿਆ।
ਜਾਣੀ ਕਿ ਟੌਫੀਆਂ ਵੇਚਦਾ ਵੇਚਦਾ ਥੁੱਕ ਲਾ ਗਿਆ?
ਉਹ ਲਾ ਗਿਆ ਜੀ, ਲਾ ਗਿਆ, ਉਹ ਲਾ ਗਿਆ, ਪੂਰੀ ਲਾ ਗਿਆ ਜੀ।
ਪੂਰੀ ਥੁੱਕ ਲਾ ਗਿਆ?
ਲਾ ਗਿਆ।
2 ਕਰੋੜ ਦੀ?
ਸਾਰਿਆਂ ਨੂੰ ਲਾ ਗਿਆ ਜੀ, ਸਾਰੇ ਮੇਰੇ ਹਿਸਾਬ ਨਾਲ ਵੀ 70 80 ਬੰਦਿਆਂ ਨੂੰ ਲਾ ਗਏ।
ਅੱਛਾ।
ਹਾਂਜੀ।
ਮਤਲਬ ਮਹੱਲੇ 'ਚ ਰਹਿ ਕੇ ਪੂਰਾ ਯਕੀਨ ਬਣਾ ਕੇ ਤੇ ਗੇਮ ਪਾ ਗਿਆ।
ਹਾਂਜੀ, ਵੇਖਣ 'ਚ ਬਿਲਕੁਲ ਭਲਾ ਮਾਨਸ ਲੱਗਦਾ ਜੀ। ਜਦੋਂ ਤੁਸੀਂ ਵੇਖੋ ਹੁਣ ਤੁਸੀਂ ਕਦੇ ਕਰ ਹੀ ਨਹੀਂ ਸਕਦਾ ਜੀ ਇਹ।
ਅੱਛਾ, ਤੇ ਹੁਣ ਹੱਥ ਲਾ ਲਾ ਵੇਂਦੇ ਹੋਣੇ ਉਹ ਵੀ?
ਹੁਣ ਸਾਰੇ ਵੇਖੀ ਜਾਂਦੇ ਸਾਰੇ।
ਤੁਸੀਂ ਵੀ ਵੇਂਦੇ ਹੋਗੇ ਹੱਥ ਲਾ ਲਾ ਕੇ, ਹੁਣ ਪੈਸੇ ਲੈ ਕੇ ਨਿਕਲ ਗਏ।
ਅਸੀਂ ਤਾਂ ਵੈਸੇ ਵੇਖ।
ਤੁਹਾਡੇ ਕਿੰਨੇ ਪੈਸੇ ਸੀ?
ਮੇਰਾ 2,30,000 ਰੁਪਈਆ। ਬਹੁਤ ਵਧੀਆ ਵਿਵਹਾਰ ਬਣਾਇਆ ਹੋਇਆ ਸੀ, ਵਧੀਆ ਦੇ ਨਾਲ ਹੀ ਵਧੀਆ ਕਰ ਗਿਆ ਸਾਰਿਆਂ ਨੂੰ। ਇੰਨਾ ਕੁ ਵਧੀਆ ਕਰ ਗਿਆ ਕਿ ਸਾਰੇ ਬੁਰਾ ਹਾਲ ਕਰ ਗਿਆ, ਸਾਰਾ ਮਹੱਲੇ ਨੂੰ ਇਹੋ ਜਿਹਾ ਰਗੜਿਆ ਕਿ ਸਾਰੇ ਹੱਥ ਲਾ ਲਾ ਵੇਖਦੇ ਪਏ ਨੇ ਕਿ ਬਣ ਕੀ ਗਿਆ ਸਾਡੇ ਨਾਲ।
ਤੁਹਾਡੇ ਕਿੰਨੇ ਪੈਸੇ ਸੀ?
ਭਾਜੀ, 90,000 ਰੁਪਏ ਸੀਗੇ ਮੇਰੇ।
ਚੰਗਾ ਵਿਸ਼ਵਾਸ ਵਿਸ਼ਵੂਸ਼ ਉਹਨੇ ਬਣਾਇਆ ਇਹਨਾਂ ਨੂੰ, ਟੌਫੀਆਂ ਦਿੰਦਾ ਰਿਹਾ, ਉਸ ਤੋਂ ਬਾਅਦ ਖੰਡ ਵੀ ਦਿੰਦਾ ਰਿਹਾ, ਮਤਲਬ ਮਿੱਠਾ ਖਵਾ ਖਵਾ ਕੇ ਇਹਨਾਂ ਨੂੰ ਆਪਦੇ ਵੱਲ ਇੰਨਾ ਕੁ ਕਰ ਲਿਆ ਵੀ ਇਹਨਾਂ ਨੂੰ ਇੰਨਾ ਕੁ ਯਕੀਨ ਹੋ ਗਿਆ ਵੀ ਹੁਣ ਇਹ ਬੰਦਾ ਜਿਹੜਾ ਇਹ ਸਾਡਾ ਹੀ ਆ। ਔਰ ਇਹਨਾਂ ਨੇ ਰਲ ਕੇ ਸਾਰਿਆਂ ਨੇ ਔਰ ਹੋਰ ਰਿਸ਼ਤੇਦਾਰਾਂ ਨੂੰ ਰਲਾ ਕੇ ਔਰ ਹੋਰ ਦੂਜੇ ਮੁਹੱਲੇ ਵਾਲਿਆਂ ਨੂੰ ਰਲਾ ਕੇ ਔਰ ਜਿੱਥੋਂ ਤੱਕ ਇਹਨਾਂ ਦੀ ਜਾਣ ਪਛਾਣ ਸੀ, ਇਹਨਾਂ ਨੇ ਸਾਰਿਆਂ ਨੂੰ ਰਲਾ ਕੇ ਤੇ ਕਰੀਬ 1.5 ਤੋਂ ਲੈ ਕੇ 2 ਕਰੋੜ ਰੁਪਈਆ ਉਹਦੀ ਝੋਲੀ 'ਚ ਪਾਤਾ। ਉਹ ਪਤੰਦਰ ਸਾਰੇ ਪੈਸੇ ਲੈ ਕੇ ਹੁੰਜਾ ਮਾਰ ਕੇ ਇਹਨਾਂ ਸਾਰਿਆਂ ਦਾ 1.5 2 ਕਰੋੜ ਦਾ ਪਤਾ ਨਹੀਂ ਕਿੱਥੇ ਫਰਾਰ ਹੋ ਗਿਆ। ਫਿਰੋਜ਼ਪੁਰ ਦੇ ਵਿੱਚ ਕਮੇਟੀਆਂ ਦੇ ਨਾਂ ਤੇ ਕਰੀਬ 2 ਕਰੋੜ ਦੀ ਠੱਗੀ ਵੱਜ ਚੁੱਕੀ ਆ। ਇਹ ਪਰਿਵਾਰ ਮੇਰੇ ਪਿੱਛੇ ਖੜੇ ਨੇ ਜੋ ਹੁਣ ਐਪਲੀਕੇਸ਼ਨ ਲੈ ਕੇ ਆਏ ਨੇ, ਜੋ ਐਸਐਸਪੀ ਫਿਰੋਜ਼ਪੁਰ ਨੂੰ ਦੇਣ ਵਾਲੇ ਨੇ। ਔਰ ਇਹਨਾਂ ਨੇ ਕਥਿਤ ਤੌਰ ਤੇ ਕਿਹਾ ਹੈ ਕਿ ਇੱਕ ਵਿਅਕਤੀ ਦੇ ਵੱਲੋਂ ਇਹਨਾਂ ਪਰਿਵਾਰਾਂ ਦੇ ਨਾਲ ਔਰ ਹੋਰ ਵੀ ਬਹੁਤ ਪਰਿਵਾਰ ਨੇ ਇਹਨਾਂ ਦੇ ਮੁਹੱਲੇ ਦੇ, ਜਿਨ੍ਹਾਂ ਦੇ ਨਾਲ ਕਥਿਤ ਕਰੀਬ 2 ਕਰੋੜ ਦੇ ਆਸ-ਪਾਸ ਦੀ ਠੱਗੀ ਵੱਜ ਚੁੱਕੀ ਆ, ਉਹ ਵੀ ਕਮੇਟੀਆਂ ਦੇ, ਕਿਸੇ ਦਾ 50,000, ਕਿਸੇ ਦਾ 2 ਲੱਖ, ਕਿਸੇ ਦਾ 5 ਲੱਖ। ਪੂਰੀ ਕਹਾਣੀ ਜਾਣ ਲੈਂਦੇ ਆ ਇਹਨਾਂ ਤੋਂ। ਬਾਈ ਜੀ, ਨਾਮ ਤੁਹਾਡਾ ਕੀ ਆ?
ਮੇਰਾ ਤਰਸੇਮ ਬੇਦੀ।
ਇਹ ਕਿਹੜਾ ਤੁਹਾਡਾ ਐਡਰੈਸ ਕੀ ਆ?
ਮੈਂ ਐਡਰੈਸ ਹੈਗਾ ਸੂਰਜ ਨਗਰੀ, ਇਹਨਾਂ ਦੇ ਏਰੀਏ 'ਚ ਹੀ ਮੈਂ ਵੀ ਰਹਿੰਦਾ। ਖੂਹ ਅਮੀ ਚੰਦ ਨੰਬਰਦਾਰ ਬੇਦੀਆਂ ਦਾ ਖੂਹ ਆਈਦਾ ਸਾਡਾ। ਮੈਂ ਲੋਕ ਸੇਵਕ ਹਾਂ, ਮੈਂ ਲੋਕ ਸੇਵਕ ਦੇ ਚੱਕਰ 'ਚ ਇਹਨਾਂ ਨਾਲ ਤੁਰਿਆ।
ਕੀ ਠੱਗੀ ਹੋਈ ਆ?
ਉਹਨਾਂ ਨਾਲ ਵੀ ਗੱਲ ਕਰਦਾ ਵੀ ਮੈਨੂੰ ਇਹ ਗੱਲ ਕਰਾਓ ਤੇ ਆਪਾਂ ਕਿਸੇ ਤਰੀਕੇ ਨਿਬੇੜੀਏ ਬਹਿ ਕੇ, ਉਹ ਗੱਲ ਨਹੀਂ ਕਰਾ ਰਹੇ। ਤੇ ਇਹਨਾਂ ਦੇ ਨਾਲ ਮੈਂ ਤਾਂ ਤੁਰਦਾ ਵੀ ਇੱਕ ਠੱਗੀ ਵੱਜੀ ਇਹਨਾਂ ਨਾਲ ਬਹੁਤ ਜ਼ਿਆਦਾ ਠੱਗੀ ਵੱਜੀ, ਘੱਟ ਤੋਂ ਘੱਟ 2 ਕਰੋੜ ਦੀ। ਔਰ ਕਮੇਟੀਆਂ ਪਾਉਂਦਾ ਸੀ, ਤਬਾਰ ਬੜਾ ਵਧੀਆ ਬਣਾਇਆ ਸੀ ਉਹਨੇ, ਉਹਨੂੰ ਨਗਦ ਵੀ ਪੈਸੇ ਫੜਾ ਜਾਂਦੇ ਸੀ ਵੀ ਆ ਲੈ ਫੜ ਯਾਰ, ਤੇ ਉਹਦੀ ਆਪਾਂ ਕੀ ਕਿਸੇ ਨਾਲ ਉਹਨੇ ਮੋੜੇ ਨਹੀਂ ਕਿਸੇ ਨੂੰ ਪੈਸੇ ਉਹਨੇ।
ਕਿੰਨਾ ਫਰਾਡ ਕਰ ਗਿਆ ਕਰੀਬ ਇਹ?
ਘੱਟ ਤੋਂ ਘੱਟ 2 ਕਰੋੜ, ਡੇਢ ਤੋਂ ਉੱਤੇ ਆ ਤੇ 2 ਕਰੋੜ ਦੇ ਵਿੱਚ ਵਿੱਚ ਹੋਊਗਾ।
ਤੁਹਾਡੇ ਵੀ ਪੈਸੇ ਸੀਗੇ?
ਹਾਂਜੀ।
ਤੁਹਾਡਾ ਨਾਮ ਕੀ ਹੈ?
ਗੁਰਮੈਲ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਕਨਾਲ ਕਲੋਨੀ ਫਿਰੋਜ਼ਪੁਰ ਦਾ ਵਾਸੀ।
ਕਿੰਨੇ ਪੈਸਿਆਂ ਦਾ ਫਰਾਡ ਆਇਆ ਤੁਹਾਡੇ ਨਾਲ?
ਮੇਰਾ ਜੀ 3,85,000 ਰੁਪਇਆ ਮੇਰਾ ਤੇ 2 ਲੱਖ ਰੁਪਇਆ ਮੇਰੇ ਬੇਟੇ ਦਾ, ਜਿਹਦੇ ਵਿੱਚ 40 40 70 70 ਹਜ਼ਾਰ ਦੀਆਂ ਦੋ ਕਮੇਟੀਆਂ ਖਾ ਗਿਆ। 2,45,000 ਬਾਈ ਹੈਂਡ ਮੇਰੇ ਤੋਂ ਨਗਦ ਲੈ ਗਿਆ, ਜੋ ਕਿ ਮੈਂ ਇਰੀਗੇਸ਼ਨ ਡਿਪਾਰਟਮੈਂਟ ਚੋਂ ਰਿਟਾਇਰਮੈਂਟ ਹੋਇਆ, ਮੇਰੇ ਪੈਨਸ਼ਨ ਦੇ ਪੈਸੇ ਨੇ।
ਤੁਹਾਨੂੰ ਜਿਹੜਾ ਫਰਾਡ ਹੋਇਆ ਵਿਸ਼ਵਾਸ ਤੇ ਹੋਇਆ? ਵਿਸ਼ਵਾਸ ਸੀ ਤੁਹਾਨੂੰ ਉਹਦੇ ਤੇ?
ਵਿਸ਼ਵਾਸ ਸਾਨੂੰ ਇਹਦੇ ਨਾਲ ਹੋ ਗਏ 10 ਸਾਲ ਵਰਤਦਿਆਂ ਨੂੰ ਜੀ। 10 ਸਾਲਾਂ ਦੇ ਪੈਸੇ ਦੇ ਤੇ ਲੈ ਲਏ, ਦੇ ਤੇ ਲੈ ਲਏ, 10 ਸਾਲਾਂ ਬਾਅਦ ਠੱਗੀ ਮਾਰ ਗਿਆ।
ਹੁਣ ਕਿੱਥੇ ਆ?
ਹੁਣ ਪਤਾ ਹੀ ਨਹੀਂ।
ਤੁਹਾਡੇ ਨਾਲ ਹੋਰ ਕਿੰਨੇ ਕੁ ਘਰ ਨੇ ਜਿਨ੍ਹਾਂ ਨਾਲ ਫਰਾਡ ਹੋਇਆ?
ਮੇਰੇ ਪਿੰਡ ਦੇ ਤਾਂ ਲੋਕ ਘੱਟ ਹੈ ਹੀ ਨਹੀਂ ਗਏ, ਅਸੀਂ ਪਿਓ ਪੁੱਤ ਹਾਂ। ਇੱਥੋਂ ਲਾਗੇ ਬੰਨੇ ਮੇਰਾ 70 80 ਘਰ ਹੋਣਗੇ ਇਹਨਾਂ ਦੇ ਮਹੱਲੇ ਦੇ।
ਕੰਮ ਕੀ ਕਰਦਾ ਸੀ ਉਹ?
ਕੌਣ? ਉਹ ਉਹਦੀ ਕਰਿਆਨੇ ਦੀ ਦੁਕਾਨ ਸੀਗੀ,
ਕਰਿਆਨੇ ਦੀ ਦੁਕਾਨ ਸੀ।
ਨਾਲ ਕਮੇਟੀਆਂ ਪਾਉਂਦਾ ਸੀ।
ਕਮੇਟੀਆਂ ਪਾਉਂਦਾ ਸੀ। ਮੈਂ ਸ਼ੂਗਰ ਦਾ ਮਰੀਜ਼ ਆ, ਇਹ ਤਾਂ ਹੈ ਨਹੀਂ ਜਾਂ ਸਾਨੂੰ ਉਹਦੇ ਮਰੇ ਦਾ ਸਰਟੀਫਿਕੇਟ ਦੇ ਦੇਵੇ ਵੀ ਆਹ ਬੰਦਾ ਮਰ ਚੁੱਕਿਆ। ਸੋ ਅਸੀਂ ਕਹਾਂਗੇ ਸਾਡੇ ਪੈਸੇ ਮਰ ਗਏ, ਦਫਾ ਹੋਵੇ, ਅਗਲੇ ਦਰਗਾਹ 'ਚ ਜਾ ਪੂਰੇ ਕਰ ਲਾਂਗੇ। ਪਰ
ਤੁਹਾਡੇ ਵੀ ਪੈਸੇ ਨੇ ਬਾਈ ਜੀ?
ਹਾਂਜੀ ਸਰ।
ਕੀ ਨਾਮ ਤੁਹਾਡਾ?
ਰਵੀ ਬੇਦੀ ਜੀ।
ਕਿੰਨੇ ਪੈਸੇ ਤੁਹਾਡੇ?
ਮੇਰੀਆਂ ਦੋ ਕਮੇਟੀਆਂ ਚੱਲਦੀਆਂ, 1,40,000 ਰੁਪਈਆ ਜੀ।
1,40,000।
ਹਾਂਜੀ।
ਤੇ ਖਤਮ ਹੋ ਗਏ ਸਾਰੇ?
ਹਾਂਜੀ।
ਕਿੰਨਾ ਕੁ ਟਾਈਮ ਦਾ ਵਿਸ਼ਵਾਸ ਸੀ?
7-8 ਸਾਲ ਤੋਂ ਸੀ ਜੀ।
ਤੇ ਹੁਣ ਨਹੀਂ ਲੱਭ ਰਿਹਾ ਉਹ ਬੰਦਾ?
ਨਹੀਂ ਜੀ, ਮਿਲ ਨਹੀਂ ਰਿਹਾ ਜੀ।
ਉਮੀਦ ਹੈਗੀ ਹੁਣ ਕੋਈ ਪੈਸੇ ਪੂਸੇ ਆਉਣਗੇ ਵਾਪਸ ਕਿ ਨਹੀਂ?
ਹਾਂਜੀ, ਜੇ ਆਪ ਆ ਜਾਏ ਤਾਂ ਪੈਸੇ ਮਿਲ ਸਕਦੇ ਜੀ, ਕਿਉਂਕਿ ਉਹ।
ਤੁਹਾਡਾ ਕੀ ਨਾਮ ਆ ਜੀ?
ਰਵੀ ਕੁਮਾਰੀ।
ਰਵੀ ਜੀ, ਕਿੰਨੇ ਪੈਸੇ ਨੇ ਤੁਹਾਡੇ?
ਮੇਰਾ ਲੱਖ ਰੁਪਈਆ ਜੀ।
ਡੁੱਬ ਗਏ ਆ?
ਡੁੱਬ ਗਿਆ ਜੀ।
ਕਿੰਨੇ ਟਾਈਮ ਦਾ ਯਕੀਨ ਬਣਾਇਆ ਇਹ?
ਯਕੀਨ ਤਾਂ ਬਹੁਤ ਚਿਰ ਦਾ ਸੀ, 25 30 ਸਾਲ ਤੋਂ ਉੱਥੇ ਹੀ ਰਹਿ ਰਿਹਾ।
ਅੱਛਾ।
ਤੇ ਉਹ ਅੱਜ ਕਮੇਟੀਆਂ ਆਨਲਾਈਨ ਸ਼ੁਰੂ ਕੀਤੀਆਂ, ਉਹ ਕਮੇਟੀਆਂ ਪਾਉਣੀਆਂ ਬਸ।
ਤੁਹਾਡਾ ਬਾਈ ਜੀ ਕੀ ਨਾਮ ਆ?
ਮੇਰਾ ਨਾਮ ਕੁਲਵਿੰਦਰ ਸਿੰਘ ਜੀ।
ਅੱਛਾ ਕੁਲਵਿੰਦਰ ਜੀ, ਕਿੰਨਾ ਤੁਹਾਡੇ ਨਾਲ ਤੁਹਾਡੇ ਪੈਸੇ ਕਿੰਨੇ ਸੀ?
ਮੇਰਾ 1.5 ਲੱਖ ਰੁਪਈਆ ਅਮਾਊਂਟ ਹੈਗਾ।
ਅੱਛਾ, ਉੱਥੋਂ ਦੇ ਰਹਿਣ ਵਾਲੇ ਤੁਸੀਂ ਵੀ?
ਨਹੀਂ, ਅਸੀਂ ਰਹਿੰਦੇ ਤਾਂ ਜਨਤਾਪੁਰੀ ਨਗਰ ਦੇ ਹਾਂ, ਪਰ ਉੱਥੇ ਆਪਣਾ ਕਲੀਨਿਕ ਹੈ ਜੀ।
ਅੱਛਾ, ਤੇ ਤੁਹਾਡਾ ਵੀ ਵਿਸ਼ਵਾਸ ਬਣਿਆ ਸੀ?
ਕਲੀਨਿਕ ਆਪਣਾ।
ਹੈਲੋ,
ਬਹੁਤ ਵਿਸ਼ਵਾਸ, 7-8 ਸਾਲ ਤੋਂ ਅਸੀਂ ਉਹਨਾਂ ਨਾਲ ਮਿਲ ਰਹੇ ਹਾਂ।
ਆਹ ਮੈਂ ਆਉਣਾ, ਮੈਂ 10-15 ਮਿੰਟਾਂ 'ਚ ਆਉਣਾ ਤੇਰੇ ਡੀਆਰ ਤੇ ਦਫ਼ਤਰ।
ਪੈਸੇ ਦੇ ਵੀ ਰਿਹਾ, ਸਹੀ ਤਰੀਕੇ ਨਾਲ ਲੈ ਵੀ ਰਿਹਾ ਸੀਗਾ, ਪਰ ਇੱਕਦਮ ਹੀ ਇਹ ਅਮਾਊਂਟ ਜ਼ਿਆਦਾ ਹੋਣ ਕਰਕੇ ਪਤਾ ਨਹੀਂ ਕੀ ਭੱਜ ਗਿਆ, ਕੀ ਬਣਿਆ।
ਟੋਟਲ ਅਮਾਉਂਟ ਕਿੰਨੀ ਕੁ ਬਣ ਜਾਣੀ ਇਹ?
ਜੇ ਤਾਂ ਮੈਂ ਇਕੱਲੇ ਦੀ ਤਾਂ ਮੇਰੀ ਨਹੀਂ, ਪਰ ਸਾਰਿਆਂ ਦੀ ਅਮਾਉਂਟ ਜੇ ਅਕਾਊਂਟ ਕਰੀਏ ਤਾਂ ਘੱਟੋ ਘੱਟ 1.5 ਤੋਂ 2 ਕਰੋੜ ਰੁਪਏ ਬਣਦਾ।
2 ਕਰੋੜ ਦੇ ਆਸ-ਪਾਸ ਫਰਾਰ ਹੋ ਗਿਆ ਲੈ ਕੇ?
ਬਿਲਕੁਲ ਫਰਾਰ ਹੋ ਗਿਆ ਜੀ।
ਤੁਹਾਡਾ ਨਾਮ ਕੀ ਹੈ ਜੀ?
ਘਨਸ਼ਾਮ।
ਕਿੰਨੇ ਪੈਸੇ ਤੁਹਾਡੇ?
2,85,000।
ਤੁਸੀਂ ਵੀ ਉੱਥੋਂ ਦੇ ਰਹਿਣ ਵਾਲੇ ਹੋ?
ਹਾਂ, ਸੁਰਨਗਰ।
ਉਸੇ ਮੁਹੱਲੇ ਦੇ?
ਉਸੇ ਮੁਹੱਲੇ ਕੇ, ਹਾਂ।
ਤੁਹਾਡਾ?
ਮੇਰਾ ਨਾਮ ਪਵਨ ਕੁਮਾਰ ਆ।
ਤੁਹਾਡੇ ਕਿੰਨੇ ਪੈਸੇ ਆ?
ਮੇਰੇ ਫਾਦਰ ਸਾਹਿਬ ਨੇ 2,85,000 ਮੇਰੇ ਅਮਾਉਂਟ ਆ, ਪਲੱਸ ਮੇਰੇ ਮੈਂਬਰਾਂ ਦੇ 5-6 ਮੇਰੇ ਮੈਂਬਰ ਨੇ।
ਉਹ ਕਿੰਨੀ ਅਮਾਉਂਟ ਆ ਉਹਨਾਂ?
ਉਹ ਵੀ 70 75 75 75 ਦੇ ਕਮੇਟੀਆਂ ਨੇ।
ਮਤਲਬ 8-10 ਲੱਖ ਰੁਪਏ ਬਣ ਉਸੇ ਮੁਹੱਲੇ ਦੇ ਤੁਸੀਂ?
10 ਲੱਖ ਰੁਪਈਆ ਹੋ ਗਿਆ ਆਪਣਾ ਜੀ। ਉਸੇ ਮਹੱਲੇ ਦੇ ਆਪਾਂ ਜੀ।
ਤੁਸੀਂ ਵੀ ਬਾਈ ਜੀ, ਤੁਹਾਡੀ ਵੀ ਹੈ? ਤੁਹਾਡਾ ਕੀ ਨਾਮ ਆ?
ਜਸਵੰਤ ਸਿੰਘ ਬੇਦੀ ਜੀ।
ਅੱਛਾ, ਕਿੰਨਾ ਤੁਹਾਡੇ ਪੈਸੇ ਆ?
ਆਪਣੀ ਕਰਿਆਨੇ ਦੀ ਦੁਕਾਨ, ਇਹਦੀ ਵੀ ਕਰਿਆਨੇ ਦੀ ਦੁਕਾਨ ਸੀ ਜੀ। ਤੇ ਸਾਡੀਆਂ 2 ਲੱਖ ਦੇ ਤਕਰੀਬਨ ਹੈਗਾ ਸਾਡਾ। ਕੋਈ ਕਰਿਆਨੇ ਦਾ ਸਮਾਨ ਜਾਂਦਾ ਰਿਹਾ, ਕੋਈ ਲੈਣ ਦੇਣ ਵੀ ਕਰਦੇ ਰਹੇ ਆ। ਤੇ ਹੁਣ ਪਤਾ ਲੱਗਿਆ ਜਦੋਂ ਤੇ ਹੁਣ ਇਹ ਫਰਾਡ ਹੋ ਗਿਆ।
ਜਾਣੀ ਕਿ ਟੌਫੀਆਂ ਵੇਚਦਾ ਵੇਚਦਾ ਥੁੱਕ ਲਾ ਗਿਆ?
ਉਹ ਲਾ ਗਿਆ ਜੀ, ਲਾ ਗਿਆ, ਉਹ ਲਾ ਗਿਆ, ਪੂਰੀ ਲਾ ਗਿਆ ਜੀ।
ਪੂਰੀ ਥੁੱਕ ਲਾ ਗਿਆ?
ਲਾ ਗਿਆ।
2 ਕਰੋੜ ਦੀ?
ਸਾਰਿਆਂ ਨੂੰ ਲਾ ਗਿਆ ਜੀ, ਸਾਰੇ ਮੇਰੇ ਹਿਸਾਬ ਨਾਲ ਵੀ 70-80 ਬੰਦਿਆਂ ਨੂੰ ਲਾ ਗਿਆ ਜੀ।
ਅੱਛਾ।
ਹਾਂਜੀ।
ਮਤਲਬ ਮੁਹੱਲੇ 'ਚ ਰਹਿ ਕੇ ਪੂਰਾ ਯਕੀਨ ਬਣਾ ਕੇ ਤੇ ਗੇਮ ਪਾ ਗਿਆ।
ਹਾਂਜੀ, ਵੇਖਣ 'ਚ ਬਿਲਕੁਲ ਭਲਾ ਮਾਨਸ ਲੱਗਦਾ ਜੀ। ਜੀ ਤੁਸੀਂ ਵੇਖੋ ਹੁਣ ਤੁਸੀਂ ਕਦੇ ਕਰ ਹੀ ਨਹੀਂ ਸਕਦਾ ਜੀ।
ਅੱਛਾ।
ਇਦਾਂ ਦਾ ਬੰਦਾ।
ਮੇਰੇ ਉਹਨੇ ਆ ਜਾਓ ਫਿਰ।
ਇਹ ਬੰਦੇ ਨੇ ਇਤਬਾਰ ਇੰਨਾ ਬਣਾਇਆ ਸੀ, ਲੋਕਾਂ ਨੇ ਬਠਿੰਡੇ ਵਾਲੇ ਵੀ ਆਪਦੇ ਰਿਸ਼ਤੇਦਾਰਾਂ ਦੀ ਕਮੇਟੀਆਂ ਇੱਥੇ ਪਾਉਂਦੇ ਸੀ।
ਅੱਛਾ, ਬਠਿੰਡੇ ਲੋਕ ਆ ਕੇ ਪਾਉਂਦੇ?
ਬਠਿੰਡੇ ਰਿਸ਼ਤੇਦਾਰਾਂ ਥਰੂ ਕਮੇਟੀਆਂ ਪਾਉਂਦੇ ਸੀ। ਦੂਜਾ ਆਪਣਾ ਬਾਹਰੋਂ ਆਪਦੇ ਰਿਸ਼ਤੇਦਾਰਾਂ ਦੀ ਕਮੇਟੀਆਂ ਪਾਉਂਦੇ ਸੀ, ਜਿਹੜੇ ਸਾਨੂੰ ਕਿਸੇ ਨੂੰ ਉਹ ਬੰਦੇ ਵੀ ਨਹੀਂ ਸੀ ਵੇਖੇ ਹੋਣੇ ਕਿਸੇ ਨੇ।
ਅੱਛਾ।
ਤੇ ਉਹ ਮਤਲਬ ਕਿ ਉਹ ਵੇਖੋ ਜੀ, ਇਹੋ ਜਿਹੀ ਇਤਬਾਰ ਬਣਾ ਕੇ ਠੱਗੀ ਮਾਰੀ ਤੇ ਕੀ ਬੰਦਾ ਕਿਸੇ ਤੇ ਯਕੀਨ ਕਰੇਗਾ ਗਾਂਹ ਤੋਂ।
ਤੇ ਹੁਣ ਹੱਥ ਲਾ ਲਾ ਵੇਂਹਦੇ ਹੋਣੇ ਉਹ ਵੀ?
ਹੁਣ ਸਾਰੇ ਵੇਖੀ ਜਾਂਦੇ ਸਾਰੇ।
ਤੁਸੀਂ ਵੀ ਵੇਂਹਦੇ ਹੋਵੋਗੇ ਹੱਥ ਲਾ ਲਾ ਕੇ ਹੁਣ ਪੈਸੇ ਲੈ ਕੇ ਨਿਕਲ ਗਏ।
ਅਸੀਂ ਤਾਂ ਵੈਸੇ ਵੇਖ ਕੇ ਸਾਨੂੰ ਖਿਝ ਆਉਂਦੀ, ਭਾਵੇਂ ਪੈਸੇ ਮੇਰੇ ਇੱਕ ਵੀ ਨਹੀਂ ਹੈਗਾ। ਮੈਂ ਤਾਂ ਖਿਝ, ਮੈਂ ਯੂਨੀਅਨ ਦਾ ਪ੍ਰਧਾਨ ਵੀ ਹਾਂ, ਖੱਤਰੀ ਸਭਾ ਦਾ ਮੈਂ ਲੀਡਰ ਹਾਂ, ਤੇ ਮੈਨੂੰ ਤਾਂ ਵੈਸੇ ਲੋਕ ਸੇਵਾ 'ਚ ਬਲਕਿ ਮੈਂ ਤੁਰਿਆ ਫਿਰਦਾ ਇਹਨਾਂ ਨਾਲ।
ਬਿਲਕੁਲ। ਕੀ ਨਾਮ ਤੁਹਾਡਾ ਬਾਈ?
ਮੇਰਾ ਨਾਮ ਪਵਨ ਹੈ ਜੀ।
ਤੁਹਾਡੇ ਕਿੰਨੇ ਪੈਸੇ ਸੀ?
ਮੇਰਾ 2,30,000 ਰੁਪਈਆ।
ਕਿਵੇਂ ਕਹਾਣੀ ਕਿਵੇਂ ਪਈ ਇਹਨਾਂ ਨਾਲ ਫਿਰ?
ਕਹਾਣੀ ਤੇ ਬੜੀ ਮਾੜੀ ਪਾਈ ਉਹਨੇ। ਦੀਵਾਲੀ ਤਾਂ ਸਾਰੇ ਬੜੀ ਵਧੀਆ ਮਨਾ ਕੇ ਗਿਆ ਏ ਉਹ, ਤੇ 25-30 ਸਾਲ ਤੋਂ ਉੱਥੇ ਹੀ ਰਹਿੰਦਾ ਪਿਆ ਏ। ਸ਼ੁਰੂ ਤੋਂ ਸ਼ੁਰੂਆਤੀ ਉਹ ਹੈ, ਤੇ ਅਸੀਂ ਇੰਨਾ ਕੁ ਵਿਸ਼ਵਾਸ ਸੀਗਾ, ਜਦੋਂ ਮਰਜ਼ੀ ਦੇਣ ਲੈਣ ਕਰਦੇ ਰਹਿੰਦੇ ਸੀਗੇ, ਕੋਈ ਗੱਲ ਨਹੀਂ। ਬਹੁਤ ਵਧੀਆ ਵਿਵਹਾਰ ਬਣਾਇਆ ਹੋਇਆ ਸੀ, ਵਧੀਆ ਦੇ ਨਾਲ ਹੀ ਵਧੀਆ ਕਰ ਗਿਆ ਸਾਰਿਆਂ ਨੂੰ। ਇੰਨਾ ਕੁ ਵਧੀਆ ਕਰ ਗਿਆ ਕਿ ਸਾਰੇ ਬੁਰਾ ਹਾਲ ਕਰ ਗਿਆ, ਸਾਰਾ ਮੁਹੱਲੇ ਨੂੰ ਇਹੋ ਜਿਹਾ ਰਗੜਿਆ ਕਿ ਸਾਰੇ ਹੱਥ ਲਾ ਲਾ ਵੇਖਦੇ ਪਏ ਨੇ ਕਿ ਬਣ ਕੀ ਗਿਆ ਸਾਡੇ ਨਾਲ। ਅਸੀਂ ਤਾਂ ਸਾਰੇ ਪਾਸੇ ਫਸ ਗਏ ਆ, ਪੈਸੇ ਦੇ ਕੇ ਮੁਸੀਬਤ ਗਲ ਲੈ ਲਈ ਅਸੀਂ ਤਾਂ।
ਤੁਹਾਡੇ ਕਿੰਨੇ ਪੈਸੇ ਸੀ?
ਭਾਜੀ 90,000 ਰੁਪਏ ਸੀਗੇ ਮੇਰੇ।
ਤੁਹਾਡਾ ਨਾਮ?
ਕ੍ਰਿਸ਼ਨ ਕੁਮਾਰ ਨਾਮ ਹੈ ਮੇਰਾ।
ਉੱਥੋਂ ਦੇ ਹੋ ਤੁਸੀਂ ਵੀ?
ਹਾਂਜੀ ਹਾਂਜੀ, ਗੁਆਂਢੀ ਹੈ।
ਤੇ ਤੁਹਾਨੂੰ ਪਤਾ ਹੀ, ਤੁਹਾਨੂੰ ਪਤਾ ਕਰਿਆਨਾ ਰੋਜ਼ ਲੈਂਦੇ ਸੀ?
ਨਹੀਂ, ਸਾਡਾ ਰਾਸ਼ਨ ਵੀ ਚੱਲਦਾ ਸੀ ਉੱਥੋਂ ਵਧੀਆ।
ਉਹੀ ਕਹਿੰਦਾ ਵੀ ਰਾਸ਼ਨ, ਉਹ ਤਾਂ ਰਾਸ਼ਨ ਲੈ ਕੇ ਨਿਕਲ ਗਿਆ।
ਉਹ ਹੁਣ ਬਿਹਾਰ ਬਣਿਆ ਹੋਏਗਾ, ਬੜਾ ਭਰਾਵਾਂ ਵਾਂਗੂ ਰਹਿੰਦਾ ਸੀਗਾ। ਅਸੀਂ ਤਾਂ ਮੇਰੇ ਭਰਾ ਦੇ ਵੀ ਹੈਗੇ ਆ ਪੈਸੇ, ਉਹਨਾਂ ਨੂੰ ਲੋੜ ਵੀ ਸੀਗੀ, ਪਿੱਛੇ ਕਰਕੇ ਅਸੀਂ ਉਧਾਰ ਵੀ ਦੇ ਦਿੱਤੇ ਸੀਗੇ।
ਅੱਛਾ।
ਅਸੀਂ ਤਾਂ ਇਹ ਵੀ ਕਹਿੰਦੇ ਹਾਂ ਵੀ ਚੱਲ ਕੋਈ ਨਾ, ਤੁਸੀਂ ਮਹੱਲੇਦਾਰੀ ਤੁਸੀਂ ਲਿਆਓ, ਅਸੀਂ ਆਰਾਮ ਨਾਲ ਬੈਠ ਕੇ ਗੱਲ ਕਰ ਲਾਂਗੇ, ਕਿੱਡੀ ਗੱਲ ਹੈ, ਕੋਈ ਪ੍ਰੋਬਲਮ ਹੈਗੀ ਤਾਂ ਦੱਸ ਦੇ ਸਾਨੂੰ। ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜਦੋਂ ਪੁੱਛਦੇ ਹਾਂ ਜਵਾਬ ਹੈ ਸਰ ਮੈਨੂੰ ਪਤਾ ਨਹੀਂ ਹੈ, ਮੇਰੇ ਨਾਲ ਗੱਲ ਨਹੀਂ ਹੁੰਦੀ। ਅਸੀਂ ਪ੍ਰਸ਼ਾਸਨ ਤੋਂ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਵੀ ਇੰਨੀ ਠੱਗੀ ਕਰਕੇ ਅਸੀਂ ਮਹੱਲੇਦਾਰੀ ਨਾਲ ਪ੍ਰੇਮ ਬਣਾ ਕੇ ਜਿਹੜਾ ਬੰਦਾ ਠੱਗੀ ਕਰ ਜਾਵੇ, ਉਹ ਦੇਖੋ ਕਿਤੇ ਨਾ ਕਿਤੇ ਕਸੂਰਵਾਰ ਤਾਂ ਹੈ। ਤੇ ਅਸੀਂ ਦਰਖਾਸਤ ਕਰਦੇ ਹਾਂ ਐਸਐਸਪੀ ਸਾਹਿਬ ਨੂੰ ਵੀ ਸਾਡੀ ਇਹ ਜਿਹੜੀ ਵੀ ਅਸੀਂ ਕੰਪਲੇਂਟ ਹੈਗੀ, ਸਾਡੀ ਸੁਣਵਾਈ ਜ਼ਰੂਰ ਕਰੀ ਜਾਵੇ। ਬੜਾ ਧੰਨਵਾਦ ਰਹੇਗਾ ਤੁਹਾਡੇ Awaaz A Punjab ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਆਵਾਜ਼ ਸੁਣੀ।
ਬਿਲਕੁਲ, ਤਾਂ ਇਹ ਵੇਖੋ ਤੁਸੀਂ ਵੀ ਇਹ ਵਿਚਾਰੇ ਪਹਿਲਾਂ ਤਾਂ ਸੌਦਾ ਲੈਂਦੇ ਸੀ ਉਹਨਾਂ ਤੋਂ, ਕਿਉਂਕਿ ਉਹਦੀ ਕਰਿਆਨੇ ਦੀ ਦੁਕਾਨ ਸੀ ਮੁਹੱਲੇ 'ਚ। ਚੰਗਾ ਵਿਸ਼ਵਾਸ ਵਿਸ਼ਵੂਸ਼ ਉਹਨੇ ਬਣਾਇਆ ਇਹਨਾਂ ਨੂੰ, ਟੌਫੀਆਂ ਦਿੰਦਾ ਰਿਹਾ, ਉਸ ਤੋਂ ਬਾਅਦ ਖੰਡ ਵੀ ਦਿੰਦਾ ਰਿਹਾ, ਮਤਲਬ ਮਿੱਠਾ ਖਵਾ ਖਵਾ ਕੇ ਇਹਨਾਂ ਨੂੰ ਆਪਦੇ ਵੱਲ ਇੰਨਾ ਕੁ ਕਰ ਲਿਆ ਵੀ ਇਹਨਾਂ ਨੂੰ ਇੰਨਾ ਕੁ ਯਕੀਨ ਹੋ ਗਿਆ ਵੀ ਹੁਣ ਇਹ ਬੰਦਾ ਜਿਹੜਾ ਇਹ ਸਾਡਾ ਹੀ ਆ। ਔਰ ਇਹਨਾਂ ਨੇ ਰਲ ਕੇ ਸਾਰਿਆਂ ਨੇ ਔਰ ਹੋਰ ਰਿਸ਼ਤੇਦਾਰਾਂ ਨੂੰ ਰਲਾ ਕੇ ਔਰ ਹੋਰ ਦੂਜੇ ਮੁਹੱਲੇ ਵਾਲਿਆਂ ਨੂੰ ਰਲਾ ਕੇ ਔਰ ਜਿੱਥੋਂ ਤੱਕ ਇਹਨਾਂ ਦੀ ਜਾਣ ਪਛਾਣ ਸੀ, ਇਹਨਾਂ ਨੇ ਸਾਰਿਆਂ ਨੂੰ ਰਲਾ ਕੇ ਤੇ ਕਰੀਬ 1.5 ਤੋਂ ਲੈ ਕੇ 2 ਕਰੋੜ ਰੁਪਈਆ ਉਹਦੀ ਝੋਲੀ 'ਚ ਪਾਤਾ। ਲੈ ਭਾਈ, ਤੂੰ ਸਾਨੂੰ ਹੁਣ ਕਮੇਟੀਆਂ ਕੱਢ ਕੱਢ ਕੇ ਦਿੰਦਾ ਰਹੀਂ। ਉਹ ਪਤੰਦਰ ਸਾਰੇ ਪੈਸੇ ਲੈ ਕੇ ਹੁੰਜਾ ਮਾਰ ਕੇ ਇਹਨਾਂ ਸਾਰਿਆਂ ਦਾ 1.5 2 ਕਰੋੜ ਦਾ ਪਤਾ ਨਹੀਂ ਕਿੱਥੇ ਫਰਾਰ ਹੋ ਗਿਆ। ਹੁਣ ਇਹਨਾਂ ਦੇ ਹੱਥ 'ਚ ਆ ਰਹਿ ਗਏ ਕਾਗਜ਼, ਆ ਦਰਖਾਸਤਾਂ ਰਹਿ ਗਈਆਂ ਇਕੱਲੀਆਂ, ਆ ਕਾਗਜ਼ ਰਹਿ ਗਏ ਨੇ ਇਕੱਲੇ ਇਹਨਾਂ ਦੇ ਹੱਥ 'ਚ। ਹੁਣ ਇਹ ਸਿਰਫ ਇਹਦੇ ਤੇ ਅਮਾਉਂਟਾਂ ਲਿਖੀਆਂ ਨੇ, ਕਿਸੇ ਦਾ 3 ਲੱਖ, ਕਿਸੇ ਦਾ 5 ਲੱਖ, ਕਿਸੇ ਦਾ 8 ਲੱਖ, ਕਿਸੇ ਦਾ 70,000, ਕਿਸੇ ਦਾ 90,000। ਇਹ ਦਰਖਾਸਤ ਹੁਣ ਐਸਐਸਪੀ ਦਫ਼ਤਰ ਲੈ ਕੇ ਆਏ ਨੇ ਔਰ ਇਹ ਕਹਿੰਦੇ ਨੇ ਕਿ ਅਸੀਂ ਅਪੀਲ ਕਰਦੇ ਹਾਂ ਐਸਐਸਪੀ ਫਿਰੋਜ਼ਪੁਰ ਨੂੰ ਕਿ ਸਾਨੂੰ ਇਨਸਾਫ ਦਵਾਇਆ ਜਾਵੇ। ਪਰ ਹੁਣ ਉਸ ਵਿਅਕਤੀ ਦੇ ਉੱਪਰ ਕੀ ਕਾਰਵਾਈ ਫਿਰੋਜ਼ਪੁਰ ਪੁਲਿਸ ਕਰਦੀ ਆ, ਇਹ ਤਾਂ ਹੁਣ ਫਿਰੋਜ਼ਪੁਰ ਪੁਲਿਸ ਜਾਣਦੀ ਆ। ਇਹਨਾਂ ਕਥਿਤ ਲੱਗੇ ਇਲਜ਼ਾਮਾਂ ਸੰਬੰਧੀ ਅਗਰ ਕੋਈ ਵੀ ਧਿਰ ਆਪਣਾ ਪੱਖ ਰੱਖਣਾ ਚਾਹੁੰਦੀ ਆ ਤਾਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰਕੇ ਆਪਣਾ ਪੱਖ ਰੱਖ ਸਕਦੇ ਨੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ। ਕਿੰਨਾ ਫਰਾਡ ਕਰ ਗਿਆ ਕਰੀਬ ਇਹ?
ਘੱਟ ਤੋਂ ਘੱਟ 2 ਕਰੋੜ, 1.5 ਤੋਂ ਉੱਤੇ ਆ ਤੇ 2 ਕਰੋੜ ਦੇ ਵਿੱਚ ਵਿੱਚ ਹੋਊਗਾ।
ਕਿੰਨੇ ਪੈਸਿਆਂ ਦਾ ਫਰਾਡ ਆਇਆ ਤੁਹਾਡੇ?
ਮੇਰਾ ਜੀ 3,85,000 ਰੁਪਇਆ ਮੇਰਾ ਤੇ 2 ਲੱਖ ਰੁਪਇਆ ਮੇਰੇ ਬੇਟੇ ਦਾ। 2,45,000 ਬਾਈ ਹੈਂਡ ਮੇਰੇ ਤੋਂ ਨਗਦ ਲੈ ਗਿਆ। ਸਾਨੂੰ ਇਹਦੇ ਨਾਲ ਹੋ ਗਏ 10 ਸਾਲ ਵਰਤਦਿਆਂ ਨੂੰ ਜੀ। 10 ਸਾਲਾਂ ਦੇ ਪੈਸੇ ਦੇ ਤੇ ਲੈ ਲਏ, ਦੇ ਤੇ ਲੈ ਲਏ। 10 ਸਾਲਾਂ ਬਾਅਦ ਠੱਗੀ ਮਾਰ ਗਿਆ। ਇੱਥੋਂ ਲਾਗੇ ਬੰਨੇ ਮੇਰਾ 70 80 ਘਰ ਹੋਣਗੇ।
ਕਿੰਨੇ ਪੈਸੇ ਤੁਹਾਡੇ?
1,40,000 ਰੁਪਈਏ ਜੀ।
1,40,000?
ਹਾਂਜੀ।
ਤੇ ਖਤਮ ਹੋ ਗਏ ਸਾਰੇ?
ਹਾਂਜੀ।
ਰਵੀ ਜੀ, ਕਿੰਨੇ ਪੈਸੇ ਨੇ ਤੁਹਾਡੇ?
ਮੇਰਾ ਲੱਖ ਰੁਪਏ ਜੀ।
ਡੁੱਬ ਗਏ ਆ?
ਡੁੱਬ ਗਏ।
ਕਿੰਨੇ ਟਾਈਮ ਦਾ ਯਕੀਨ ਬਣਾਇਆ ਸੀ?
ਯਕੀਨ ਤਾਂ ਬਹੁਤ ਚਿਰ ਦਾ ਸੀ, 25 30 ਸਾਲ ਤੋਂ ਉੱਥੇ ਹੀ ਰਹਿ ਰਿਹਾ।
ਅੱਛਾ, ਤੁਹਾਡੇ ਪੈਸੇ ਕਿੰਨੇ ਸੀ?
ਮੇਰਾ 1.5 ਲੱਖ ਰੁਪਏ ਅਮਾਉਂਟ ਹੈਗਾ। ਬਹੁਤ ਵਿਸ਼ਵਾਸ, 7-8 ਸਾਲ ਤੋਂ ਅਸੀਂ ਉਹਨਾਂ ਨਾਲ ਮਿਲ ਰਹੇ ਹਾਂ। ਪੈਸੇ ਦੇ ਵੀ ਰਿਹਾ, ਸਹੀ ਤਰੀਕੇ ਨਾਲ ਲੈ ਵੀ ਰਿਹਾ ਹੈਗਾ। ਸਾਰਿਆਂ ਦੀ ਅਮਾਉਂਟ ਜੇ ਅਕਾਊਂਟ ਕਰੀਏ ਤਾਂ ਘੱਟੋ ਘੱਟ 1.5 ਤੋਂ 2 ਕਰੋੜ ਰੁਪਏ ਬਣਦਾ।
2 ਕਰੋੜ ਦੇ ਆਸ-ਪਾਸ ਫਰਾਰ ਹੋ ਗਿਆ ਲੈ ਕੇ?
ਬਿਲਕੁਲ ਫਰਾਰ ਹੋ ਗਿਆ ਜੀ।
ਕਿੰਨੇ ਪੈਸੇ ਤੁਹਾਡੇ?
2,85,000।
ਤੁਸੀਂ ਵੀ ਉੱਥੋਂ ਦੇ ਰਹਿਣ ਵਾਲੇ ਹੋ?
हाँ, सूरत नगर।
ਉਸੇ ਮੁਹੱਲੇ ਦੇ?
उसी मोहल्ले के, हाँ।
ਤੁਹਾਡਾ?
ਮੇਰਾ ਨਾਮ ਪਵਨ ਕੁਮਾਰ।
ਤੁਹਾਡੇ ਕਿੰਨੇ ਪੈਸੇ ਆ?
ਮੇਰੇ ਫਾਦਰ ਸਾਹਿਬ ਨੇ 2,85,000 ਮੇਰੇ ਅਮਾਉਂਟ ਆ, ਪਲੱਸ ਮੇਰੇ ਮੈਂਬਰਾਂ ਦੇ 5-6 ਮੇਰੇ ਮੈਂਬਰ ਨੇ।
ਉਹ ਕਿੰਨੀ ਅਮਾਉਂਟ ਆ ਉਹਨਾਂ?
ਉਹ ਵੀ 70 75 75 75 ਦੇ।
ਮਤਲਬ 8-10 ਲੱਖ ਰੁਪਏ ਬਣ
10 ਲੱਖ ਰੁਪਈਆ ਹੋ ਗਿਆ ਆਪਣਾ ਜੀ।
2 ਲੱਖ ਦੇ ਤਕਰੀਬਨ ਹੈਗਾ ਸਾਡਾ। ਕੋਈ ਕਰਿਆਨੇ ਦਾ ਸਮਾਨ ਜਾਂਦਾ ਰਿਹਾ, ਕੋਈ ਲੈਣ ਦੇਣ ਵੀ ਕਰਦੇ ਰਹੇ ਆ।
ਤੇ ਹੁਣ ਪਤਾ ਲੱਗਿਆ ਜਦੋਂ ਤੇ ਹੁਣ ਇਹ ਫਰਾਡ ਹੋ ਗਿਆ।
ਜਾਣੀ ਕਿ ਟੌਫੀਆਂ ਵੇਚਦਾ ਵੇਚਦਾ ਥੁੱਕ ਲਾ ਗਿਆ।
ਉਹ ਲਾ ਗਿਆ ਜੀ, ਲਾ ਗਿਆ, ਉਹ ਲਾ ਗਿਆ, ਪੂਰੀ ਲਾ ਗਿਆ ਜੀ।
ਪੂਰੀ ਥੁੱਕ ਲਾ ਗਿਆ?
ਲਾ ਗਿਆ।
2 ਕਰੋੜ ਦੀ।
ਸਾਰਿਆਂ ਨੂੰ ਲਾ ਗਿਆ ਜੀ, ਸਾਰੇ ਮੇਰੇ ਹਿਸਾਬ ਨਾਲ ਵੀ 70-80 ਬੰਦਿਆਂ ਨੂੰ ਲਾ ਗਿਆ ਜੀ।
ਅੱਛਾ।
ਹਾਂਜੀ।
ਮਤਲਬ ਮਹੱਲੇ 'ਚ ਰਹਿ ਕੇ ਪੂਰਾ ਯਕੀਨ ਬਣਾ ਕੇ ਤੇ ਗੇਮ ਪਾ ਗਿਆ।
ਹਾਂਜੀ, ਵੇਖਣ 'ਚ ਬਿਲਕੁਲ ਭਲਾ ਮਾਨਸ ਲੱਗਦਾ ਜੀ, ਜਦੋਂ ਵੇਖੋ ਹੁਣ ਤੁਸੀਂ ਕਦੇ ਕਰ ਹੀ ਨਹੀਂ ਸਕਦਾ ਜੀ ਇਹ।
ਅੱਛਾ, ਤੇ ਹੁਣ ਹੱਥ ਲਾ ਲਾ ਵੇਂਦੇ ਹੋਣੇ ਉਹ ਵੀ?
ਹੁਣ ਸਾਰੇ ਵੇਖੀ ਜਾਂਦੇ ਸਾਰੇ।
ਤੁਸੀਂ ਵੀ ਵੇਂਦੇ ਹੋਗੇ ਹੱਥ ਲਾ ਲਾ ਕੇ ਹੁਣ ਪੈਸੇ ਲੈ ਕੇ ਨਿਕਲ ਗਏ।
ਅਸੀਂ ਤਾਂ ਵੈਸੇ ਵੇਖ।
ਤੁਹਾਡੇ ਕਿੰਨੇ ਪੈਸੇ ਸੀ?
ਮੇਰਾ 2,30,000 ਰੁਪਈਆ। ਬਹੁਤ ਵਧੀਆ ਵਿਵਹਾਰ ਬਣਾਇਆ ਹੋਇਆ ਸੀ, ਵਧੀਆ ਦੇ ਨਾਲ ਹੀ ਵਧੀਆ ਕਰ ਗਿਆ ਸਾਰਿਆਂ ਨੂੰ। ਇੰਨਾ ਕੁ ਵਧੀਆ ਕਰ ਗਿਆ ਕਿ ਸਾਰੇ ਬੁਰਾ ਹਾਲ ਕਰ ਗਿਆ, ਸਾਰਾ ਮਹੱਲੇ ਨੂੰ ਇਹੋ ਜਿਹਾ ਰਗੜਿਆ ਕਿ ਸਾਰੇ ਹੱਥ ਲਾ ਲਾ ਵੇਖਦੇ ਪਏ ਨੇ ਕਿ ਬਣ ਕੀ ਗਿਆ ਸਾਡੇ ਨਾਲ।
ਤੁਹਾਡੇ ਕਿੰਨੇ ਪੈਸੇ ਸੀ?
ਭਾਜੀ, 90,000 ਰੁਪਏ ਸੀਗੇ ਮੇਰੇ।
ਚੰਗਾ ਵਿਸ਼ਵਾਸ ਵਿਸ਼ਵੂਸ਼ ਉਹਨੇ ਬਣਾਇਆ ਇਹਨਾਂ ਨੂੰ, ਟੌਫੀਆਂ ਦਿੰਦਾ ਰਿਹਾ, ਉਸ ਤੋਂ ਬਾਅਦ ਖੰਡ ਵੀ ਦਿੰਦਾ ਰਿਹਾ, ਮਤਲਬ ਮਿੱਠਾ ਖਵਾ ਖਵਾ ਕੇ ਇਹਨਾਂ ਨੂੰ ਆਪਦੇ ਵੱਲ ਇੰਨਾ ਕੁ ਕਰ ਲਿਆ ਵੀ ਇਹਨਾਂ ਨੂੰ ਇੰਨਾ ਕੁ ਯਕੀਨ ਹੋ ਗਿਆ ਵੀ ਹੁਣ ਇਹ ਬੰਦਾ ਜਿਹੜਾ ਇਹ ਸਾਡਾ ਹੀ ਆ। ਔਰ ਇਹਨਾਂ ਨੇ ਰਲ ਕੇ ਸਾਰਿਆਂ ਨੇ ਔਰ ਹੋਰ ਰਿਸ਼ਤੇਦਾਰਾਂ ਨੂੰ ਰਲਾ ਕੇ ਔਰ ਹੋਰ ਦੂਜੇ ਮੁਹੱਲੇ ਵਾਲਿਆਂ ਨੂੰ ਰਲਾ ਕੇ ਔਰ ਜਿੱਥੋਂ ਤੱਕ ਇਹਨਾਂ ਦੀ ਜਾਣ ਪਛਾਣ ਸੀ ਇਹਨਾਂ ਨੇ ਸਾਰਿਆਂ ਨੂੰ ਰਲਾ ਕੇ ਤੇ ਕਰੀਬ 1.5 ਤੋਂ ਲੈ ਕੇ 2 ਕਰੋੜ ਰੁਪਈਆ ਉਹਦੀ ਝੋਲੀ 'ਚ ਪਾਤਾ। ਉਹ ਪਤੰਦਰ ਸਾਰੇ ਪੈਸੇ ਲੈ ਕੇ ਹੁੰਜਾ ਮਾਰ ਕੇ ਇਹਨਾਂ ਸਾਰਿਆਂ ਦਾ 1.5 2 ਕਰੋੜ ਦਾ ਪਤਾ ਨਹੀਂ ਕਿੱਥੇ ਫਰਾਰ ਹੋ ਗਿਆ।